राधे माँ जी द्वारा सभी जरूरतमंद वर्गों के बिना भेदभाव हो रही है मदद रामपाल शर्मा रजी मासी मंगलेश कुमार बैग वितरित किए गए जिसमें तहसील मुकेरियन के प्राइमरी स्कूल गांव जहानपुर और प्राइमरी और मिडिल स्कूल हलेर जनार्दन के बच्चे शामिल थे विशेष रूप में पहुंचे रज्जी मासी जी मंगलेश कुमार जज पूर्व नगर काउंसिल अध्यक्ष और समाज सेवक रामपाल शर्मा संगठन मंत्री पंजाब प्रदेश शिवसेना उद्धव ठाकरे सिंह मेंबर पंचायत सलोवाल, राहुल ठाकुर रामपाल शर्मा और मंगलेश कुमार जज ने कहा कि जो बच्चे जरूरतमंद परिवारों से हैं और शिक्षा में अड़चन आ रही है उनके लिए कोशिश की जाएगी राजी मासी ने कहा कि ट्रस्ट की ओर से गरीब कन्याओं की शादी और गरीब परिवारों के लिए पेंशन योजना भी श्री राधे माँ ट्रस्ट की ओर से चलाई जा रही है जिसमें हजारों लोगों की मदद हो रही है मौके पर हेड टीचर जीवन शर्मा गुरनाम सिंह हलेर जनार्दन और हेड टीचर जहानपुर हरजीत कौर रोशन लाल गुरदीप कौर आदि ने ट्रस्ट का धन्यवाद किया होशियारपुर से दलबीर चरखा की खास रिपोर्ट जरूरतमंद जो बच्चे हैं क्योंकि जे ਘਰ ਸੇ ਬਹੁਤ ਹੀ ਜ਼ਰੂਰਤਮੰਦ ਹੈ ਔਰ ਇਹ ਜੋ ਏਰੀਆ ਹੈ ਇਹ ਬਹੁਤ ਬੈਕਵਰਡ ਏਰੀਆ ਹੈ ਔਰ ਬਿਆਸ ਦਰਿਆ ਕੇ ਸਟਾ ਹੋਇਆ ਏਰੀਆ ਹੈ ਹਮ ਅੱਜ ਸ਼੍ਰੀ ਰਾਧੇ ਮਾਂ ਜੀ ਦਾ ਸ਼੍ਰੀ ਰਾਧੇ ਮਾਂ ਟਰਸਟ ਜੀ ਦਾ ਉਹਨਾਂ ਦਾ ਅਸ਼ੀਰਵਾਦ ਇਨ ਬੱਚੋਂ ਕੇ ਉੱਪਰ ਸਦਾ ਬਣਾ ਰਹੇ ਔਰ ਜੋ ਜੇ ਸਟਾਫ ਹੈ ਇਹ ਵੀ ਬਹੁਤ ਮਿਹਨਤੀ ਹੈ ਹਮਾਰੇ ਜੀਵਨ ਸਰ ਜੀ ਜੋ ਹੈਡ ਟੀਚਰ ਹੈ ਔਰ ਹਮਾਰੇ ਪ੍ਰਾਇਮਰੀ ਕੇ ਆਪਣੇ ਗੁਰਨਾਮ ਸਰ ਜੀ और जितने भी टीचर सुधीर जी बैठे हैं और मेरे आदरणीय मैला विंग के भी टीचर हैं मुझे नाम भूल जाता है सभी का दिल से शिखा मैडम हो गए अनिलम मैडम जी हो गए कविता मैडम जी सभी का दिल की गहराइयों से स्वानुवाद मैं सभी को एक बार फिर ये आश्वासन देता हूँ राधे माँ ट्रस्ट की ओर से सभी के से, की ओर से कि जो मेरे साथी आए हैं कि हम समाज कल्याण हेतु बच्चों की शिक्षा को लेकर और जो जो ट्रस्ट है ये मैं ये भी बताना चाहता हूँ कि जो जरूरतमंद परिवार हैं जैसे कि किसी कन्या की शादी के लिए और जैसे रजी मासी जी ने मुझे अभी, अभी अभी बताया कि पेंशन योजना श्री राधे माँ ट्रस्ट की एक पेंशन योजना है वो भी ज़रूरतमंद को दी जाती है और सभी के राधे माँ जी के आशीर्वाद से जितना भी ट्रस्ट के हो सके हम ਆਪਕੇ ਚਰਨੋ ਮੇ ਸਮਰਪਿਤ ਹੈ ਜੈ ਸ਼੍ਰੀ ਰਾਦੇ ਮਾ ਜੈ ਸ਼੍ਰੀ ਰਾਮ ਬੰਦੇ ਬਾਤ ਉਹਦੇ ਸਾਰਾ ਕੁਝ ਕੀਤਾ ਉਹ ਸਰਕਾਰ ਮਤਲਬ ਕਹਿੰਦੀ بڑا ਕੁਝ ਹੈ ਬਟ ਸਾਨੂੰ ਜਿੰਨਾ ਆਸਰਾ ਸਮਾਜ ਸੇਵੀ ਸੰਸਥਾਵਾਂ ਦਾ ਹੋਣਾ ਕਿਸੇ ਦਾ ਨਹੀਂ ਹੈ ਠੀਕ ਹੈ ਜੀ ਔਰ ਉਹਦੇ ਨਾਲ ਹੀ ਭੈਣ ਜੀ ਸਾਡੇ ਰੱਜੀ ਮਾਸੀ ਜੀ ਨਾਨਾ ਦਾ ਨਾਮ ਆਪਵਾੜਾ ਜੀ ਬਹੁਤ ਵਾਰ ਪੜਦਾ ਹੈ ਪਰ ਵੈਸੇ ਵੀ ਰਾਦੇ ਮਾਣੀ ਵੱਲੋਂ ਮੁਕੇਰੀਆਂ ਦੇ ਵਿੱਚ ਬਹੁਤ ਵੱਡੇ ਵੱਡੇ ਕੰਮ ਕੀਤੇ ਗਏ ਖਾਸ ਕਰਕੇ ਪਰਮਨ ਸੰਭਾਲ ਰੂ ਹੈ ਉਹਦੇ ਜਿੰਨੇ ਵੀ ਸੇਵਾਦਾਰ ਆ ਸਾਰੇ ਮੇਰੇ ਨੂਮਨਦ ਆਪੋਨਾਂ ਦੇ ਬਾਰੇ ਪੜਦੇ ਰਹਿੰਦੇ ਆ ਔਰ ਜੋ ਖਾਨਪੁਰ ਵਿੱਚ ਇਹ ਮੰਦਿਰ ਬਣਾਇਆ ਗਿਆ ਉਹਦੇ ਵੀ ਦਰਸ਼ਨ ਕਰਨ ਦਾ ਇੱਕਦੋ ਵਾਰੀ ਸੁਭਾਅ ਵੀ ਮਿਲਿਆ ਬਹੁਤ ਅੱਛਾ ਮਾਂ ਰਾਦੇ ਮਾਹੀ ਕੰਮ ਕਰੇ ਦੇਖੋ ਧਾਰਮਿਕ ਗੁਰੂ ਹੋਣਾ ਇੱਕ ਅਲੱਗ ਗੱਲ ਹੈ ਅੱਜ ਧਾਰਮਿਕ ਗੁਰੂ ਤੁਹਾਨੂੰ ਸਮਾਜ ਦੇ ਵਿੱਚ ਅਨੇਕਾਂ ਮਿਲਣਗੇ ਪਰ ਧਾਰਮਿਕ ਗੁਰੂ ਹੋਣ ਦੇ ਨਾਲ ਨਾਲ ਸਮਾਜ ਦਾ ਖਿਆਲ ਰੱਖਣਾ ਜਿਨ੍ਹਾਂ ਨੂੰ ਰਾਦੇ ਮਾਂ ਕਿਹਾ ਗਿਆ ਮਾਂ ਸ਼ਬਦ ਜਿਹੜਾ ਹੈ ਉਹਦੇ ਚ ਸਾਰੀ ਪੂਰਨ ਸ੍ਰਿਸ਼ਟੀ ਜਿਹੜੀ ਸਮਾਇਤ ਹੋ ਜਾਂਦੀ ਹੈ ਮਾਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਇੱਕ ਬੱਚੇ ਨੂੰ ਲਾਗਣਾ ਜਲਦੋ ਦੇਖੇ ਦੂਜੇ ਨੂੰ ਲਗਣਾ ਜਲਦੋ ਉਹ ਹਰ ਇੱਕ ਨੂੰ ਇੱਕੋ ਨਿਗਾਹ ਨਾਲ ਦੇਖਦੀ ਹੈ ਔਰ ਰਾਣੀ ਮਾ ਜੀ ਦਾ ਵੀ ਇਹੀ ਜੋ ਪੰਡਾ ਹੈ ਜੋ ਉਹਨਾਂ ਦਾ ਦਰਸ਼ਨ ਹੈ ਉਹਦੇ ਵਿੱਚ ਬਹੁਤ ਸਾਰੇ ਸੇਵਾਦਾਰ ਵੇਦ ਵਿੱਚ ਵੱਡੇ ਵੱਡੇ ਉਦਯੋਗਪਤੀ बिजनेਸਮੈਨ ਪੋਲੀਟੀਸ਼ੀਅਨ ਔਰ ਮੈਡਮ ਰੱਜੀ ਜੀ ਜੋ ਜਿਹਨਾਂ ਨੂੰ ਰੱਜੀ ਮਾਸੀ ਜੀ ਕਰਕੇ ਜਾਣਿਆ ਜਾਂਦਾ ਹੋਰ ਵੀ ਉਹਨਾਂ ਦੀ ਟੀਮ ਦੇ ਵਿੱਚ ਬਹੁਤ ਵੱਡੇ ਵੱਡੇ ਮੈਂਬਰਸ ਹੈਗੇ ਆ ਤੋ ਉਹ ਸਮੇਂ ਸਮੇਂ ਸੇ ਕੰਮ ਕਰਦੇ ਆ ਉਹਨਾਂ ਦੇ ਨਾਲ ਅਸੀਂ ਮਤਲਬ ਅੱਜ ਆਪਣੇ ਆਪ ਨੂੰ ਸੁਭਾਗੇਸ਼ਾਲੀ ਅਸੀਂ ਸਮਝ ਰਹੇ ਆਂ कि ਤੁਸੀਂ ਇਸ ਪਾਵਨ ਧਰਤੀ ਦੇ ਪੈਰ ਪਾਇਆ ਔਰ ਇਸ ਧਰਤੀ ਨੂੰ ਪਵਿੱਤਰ ਕੀਤਾ ਮੈਂ ਇੱਕ ਵਾਰੀ ਫੇਰ ਤੋਂ ਆਪਣੇ ਬੱਚਿਆਂ ਵੱਲੋਂ ਆਪਣੇ ਸਟਾਫ ਵੱਲੋਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਦੇ ਜੀ ਆਇਆਂ ਆਖਦਾ ਹਾਂ ਕਿ ਤੁਹਾਡੀ ਜਿਹੜੀ ਸਮਾਜ ਸੇਵਾ ਦੇ ਵਿੱਚ ਬਹੁਤ ਜੀ ਦੀ ਭਾਵਨਾ ਹੈ ਉਹਦੀ ਮੈਂ ਚਲੰਗਾ ਕਰਦਾ ਮੇਰੇ ਕੋਈ ਸ਼ਬਦ ਨਹੀਂ ਹੈ ਕਿ ਜਿਹਨਾਂ ਨਾਲ ਮੈਂ ਮਤਲਬ ਧੰਨਵਾਦ ਕਰਾਂ ਜਾਂ ਮੈਂ ਤੁਹਾਨੂੰ ਦੱਸਾਂ ਕਿ ਮੇਰੇ ਮਨ ਦੇ ਪਾਵਨ ਕੀ ਹੈ ਜਿਹੜੇ ਅੱਜ ਇੱਥੇ ਜਿਹੜੇ ਆ ਇਹਨਾਂ ਨੂੰ ਮਾਝ ਸਵੇਰੇ ਦੱਸਿਆ ਸੀ ਫੇਰ ਜਿਹੜਾ ਤੁਹਾਡੇ ਲਈ ਮੋਸ਼ਨ ਚੁਣਿਆ ਹੈ ਬੱਚਿਆਂ ਨੂੰ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਬੱਚਿਆਂ ਦੇ ਟੌਪਿਕ ਵੀ ਦੇ ਦੋ ਬੱਚਾ ਬਹੁਤ ਦੇ ਹੁੰਦਾ ਹੈ ਤੇ ਸਾਡੇ ਪਾਰਟੀ ਤੇ ਪੂਰੀ ਟੀਮ ਜਿਹੜੀ ਹੈ ਬੱਚਿਓ ਤੁਹਾਡੇ ਲਈ ਨਵੇਂ ਪਿਆ ਹੈ ਜਿਹੜੀ ਪੈਰ ਦੀ ਮਤਲਬ ਹੈ ਸਰਕਾਰੀ ਸਕੀਮਾਂ ਫਾਸ ਕਰਕੇ ਹਰ ਇੱਕ ਸਰਕਾਰ ਆਪਣੇ ਵੱਲ ਕਰਕੇ ਪ੍ਰੋਵਾਈਡ ਕਰਵਾਦੀ ਪਰ ਆਟੇ ਦੇ ਲੁੰਡੇ ਬਰਾਬਰੀ ਮਿਲਦਾ ਹੈ ਮਤਲਬ ਵਰਤਨੀਆਂ ਨਹੀਂ ਦਿੱਤੀਆਂ 6 ਰੁਪਏ ਵਿੱਚ ਕੰਨੀ ਜਿਹੀ ਪੂਰੀ ਵਰਤੀ ਜਾ ਸਕਦੀ ਹੈ 6 ਰੁਪਏ ਵਿੱਚ ਤੁਹਾਨੂੰ ਪਤਾ ਹੈ ਇਹ ਇਨਾਂ ਦੇ ਮਾਨੇ ਵਿੱਚ ਪੂਰੀ ਵਰਤੀ ਜਾ ਸਕਦੀ ਹੈ ਜੇ ਵੀ ਆਪ ਜੀ ਉਸ ਕਰੇ ਜਦੋਂ ਸਾਡੇ ਨਾਲ ਕੋਈ ਚੋਟ ਕਰੀ ਮੈਂ ਅਤੀ 11 ਦਿੱਲੀ ਤੋਂ ਪ੍ਰੋਜੈਕਟ ਕਰ ਰਿਹਾ ਸੀ ਉਹ ਜਿਹੜੀ ਧਰਤੀ ਦੀ ਸਪੋਟੀ ਯਾਮੇ 3825 ਨਾਲ ਫੋਟੋ ਕਰਾ ਰਿਹਾ ਸੀ ਪਰ ਜੀ ਵੀ ਰਾਮਪਾਲ ਸ਼ਰਮਾ ਜੀ ਨੇ ਮੈਨੂੰ ਫਿਕਰ ਦਿੱਤਾ ਕਿ ਕੁਰਬਾਨੀ ਜਿਹੜਾ ਨੇ ਕੁਸ਼ਲ ਪੂਲ ਬੈਗ ਜਿਹੜੇ ਆ ਗਏ ਇੱਥੇ ਜਾਈਆਂ ਤੇ ਬੱਚਿਆਂ ਨੂੰ ਦੇਣ ਲਈ ਤਾਂ ਉਹ ਅੱਜ ਮੇਡ ਯਹਾਂਪੁਰ ਭੇਜਿਆ ਆ ਕਿ ਤੁਸੀਂ ਬੱਚਿਆਂ ਨੂੰ ਜਿਹੜੇ ਸਟੂਡੈਂਟ ਹੈਗੇ ਉਹਨਾਂ ਨੂੰ ਇਹ ਬੈਗ ਜਿਹੜੇ ਆ ਕੇ ਦਿੱਤੇ ਜਾਓ ਸੋ ਮੈਂ ਰਣਤ ਜੀ ਬਸੀ ਜੀ ਅੰਦਰੀ ਅਬ ਪ੍ਰਿੰਸੀਪਲ ਸਾਹਿਬ ਐਮਬੈਡਰਮੈਂਟ ਟੀਚਰ ਮੈਡਮ ਔਰ ਪ੍ਰਿੰਸੀਪਲ ਮੈਡਮ ਸਾਰੇ ਅਜੇ ਸੀ ਇਹਨਾਂ ਬੁਲਾਏ ਆ ਕਿ ਇਹ ਜਿਹੜੇ ਦੇਵੀ ਮਾਜੀ ਨੇ ਬੰਬੇ ਤੋਂ ਬੈਗ ਭੇਟੀਆਂ ਬੱਚਿਆਂ ਨੂੰ ਡਿਸਟ੍ਰਿਬਿਊਟ ਕੀਤੇ ਜਾਣ ਦੇਵੀ ਮਾਜੀ ਇੱਕ ਟਰਸਟ ਜਿਹੜਾ ਚਲਾ ਰਿਹਾ ਆ ਸ਼੍ਰੀ ਰਾਧੇ ਮਾਚਾਰੀ ਵਾਲਾ ਟਰਸਟ ਜਿਹੜਾ ਬੰਬਈ ਔਰ ਦਿੱਲੀ ਤੋਂ ਚੱਲ ਰਿਹਾ ਆ ਜਿਹਦੇ ਵਿੱਚ ਦੇਵੀ ਮਾਜੀ ਲਗਾਤਾਰ ਬੱਚਿਆਂ ਨੂੰ ਸਕੂਲ ਬੈਗ ਔਰ ਰਾਸ਼ਨ ਜਿਹੜਾ ਵੰਡਿਆ ਜਾਂਦਾ ਹੈ ਆ ਯਾਰਾਂ ਲੋਕਾਂ ਨੂੰ ਔਰ ਜਿਹੜੇ ਜ਼ਰੂਰਤਮੰਦ ਹੈਗੇ ਜਿਨ੍ਹਾਂ ਦਾ ਕੋਈ ਬਿਮਾਰ ਆ ਜਿਨ੍ਹਾਂ ਦਾ ਕੋਈ ਇਲਾਜ ਨਹੀਂ ਕਰਵਾ ਸਕਦਾ ਉਹਨਾਂ ਦਾ ਇਲਾਜ ਵੀ ਕਰਵੰਦੇ ਆ ਔਰ ਜਿਹੜੇ ਕੋਈ ਬਿਕਲਾਗ ਹੈਗੇ ਉਹਨਾਂ ਨੂੰ 20000 ਦੇਣੀ ਆ ਜੇ ਕਿਤੇ ਜੀ ਦੀ ਵੀ ਜ਼ਰੂਰਤ ਹੈਗੀ ਤੇ ਮਾਜੀ ਪੂਰੀ ਕਰਦੇ ਆ ਉਹ ਮੁਕੇਰੀਆਂ ਨੂੰ ਇੱਡਾ ਪਿਆਰ ਕਰਦੇ ਆਗਾ ਵੀ ਮੈਂ ਦੱਸ ਨਹੀਂ ਸਕਦਾ ਕਿਉਂਕਿ ਉਹਨਾਂ ਨੇ ਮੁਕੇਰੀਆਂ ਦੇ ਵਿੱਚ ਹਰ ਸਾਲ ਹੰਦੇ ਆ ਔਰ ਆ ਕੇ ਪੂਰਾ ਦੁਕਾਨ ਭਾਰਤੀ ਕੇ ਨਾਲ ਲੋਕਾਂ ਦੀ ਮਦਦ ਕਰਦੇ ਆ ਔਰ ਉਹਨਾਂ ਨੂੰ ਪਤਾ ਲੱਗ ਜਾਂਦਾ ਜਦੋਂ ਵੀ ਉਹਦੀ ਸਾਹਮਣੇ ਜਾ ਕੇ ਕਹਿੰਦੇ ਹੋ ਕਿ ਇਹ ਨੂੰ ਕਿਸ ਚੀਜ਼ ਦੀ ਲੋੜ ਆ ਔਰ ਇਸ ਭਾਵਨਾ ਨਾਲੇ ਮੇਰੇ ਕੋਲ ਆਇਆ ਹੈ ਤੇ ਉਹ ਉਸੇ ਤਰ੍ਹਾਂ ਦੀ ਉਸੇ ਤਿੱਖੇ ਨਾਲ ਉਹਦੀ ਜੂਤਮੰਦ ਨੂੰ ਜੂਤ ਨੂੰ ਪੂਰਾ ਕਰਦੇ ਆ ਔਰ ਇਹ ਜਿਹੜਾ ਉਹਨਾਂ ਦਾ ٹرسٹ ਹੈਗਾ ਆ ਇਹ ਬਹੁਤ ਜ਼ਿਆਦਾ ਆਪਣੇ ਲੋਕਾਂ ਦੀ ਸੇਵਾ ਕਰ ਰਿਹਾ ਆ ਤੇ ਉਹਦੇ ਵਿੱਚ ਮੈਂ ਇਹ ਵੀ ਦੱਸਾਂਗਾ ਵੀ ਜਿਵੇਂ ਉਹਨਾਂ ਨੇ ਕੋਈ ਪੈਨਸ਼ਨ ਦੀ ਸ਼ਹਿਰ ਤੇ ਲਖਾਈਆਂ ਹੋਈਆਂ ਅੱਜ ਤੱਕ ਪੈਨਸ਼ਨ ਆ ਪਰ ਲੜ ਚੁੱਕੀਆਂ ਨੇ ਜਾਤੀਆਂ ਔਰ ਸਾਡਾ ਪਰਮੰਸ ਬਾਗ ਮੰਦਰਾ ਜਿਹਦੇ ਵਿੱਚ ਦੇਵੀ ਮਾਜੀ ਨੇ ਅੱਜ ਮੰਦਿਰ ਦੀ ਇੱਕ ਸ਼ਗਲ ਇੰਨੀ ਵਧੀਆ ਬਣਾਤੀ ਆ ਮੰਦਿਰ ਨੂੰ ਇੰਨਾ ਵਧੀਆ ਸਜਾਤਾ ਕਿ ਜਿਹੜਾ ਆਪਾਂ ਦੇਖਣਯੋਗ ਹੈ ਔਰ ਮੈਂ ਦੇਵੀ ਮਾਜੀ ਦਾ ਧੰਨਵਾਦ ਕਰਦਾ ਆ ਕਿਉਂਕਿ ਉਹ ममताਈਆ ਕਰਨਾ ਮਈਆ ਉਹ ਅੰਦਰ ਜਾਨੀ ਵੀ ਉਹ ਹਰ ਦੀ ਭਾਵਨਾ ਨੂੰ ਜਾਣ ਲੈਂਦੇ ਆ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਅੱਜ ਇਹ ਸਾਰੀ ਬੈਕਸਾ ਮੁਕਤੀਆ ਵੀ ਜਾ ਕੇ ਕੁਲਾਵ ਜੀ ਦੇਖਿਆ ਔਰ ਵੀ ਕੋਈ ਚੀਜ਼ ਹੀ ਲੋੜ ਹੋਵੇ उहो बि असीं त्योहार शब्दनि में माफ़ करय श्री जय श्री